ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਹੈ ਜੀ ਮਨਜੀਤ ਸਿੰਘ ਗਿੱਲ, ਮੂਰਤੀ ਕਲਾ ਦਾ ਮੈਂ ਆਰਟਿਸਟ ਹਾਂ ਅਤੇ ਮੇਰੇ ਦੂਸਰੇ ਭਰਾ ਦਾ ਨਾਮ ਸੁਰਜੀਤ ਸਿੰਘ ਗਿੱਲ ਅਤੇ ਮੋਗਾ ਦੇ ਪਿੰਡ ਘੱਲ ਕਲਾਂ ਦੇ ਅਸੀਂ ਰਹਿਣ ਵਾਲੇ ਦੋਨੋਂ ਭਰਾ।
ਤੁਸੀਂ ਇੱਕ ਅ, Sidhu Moosewala ਦਾ ਮੂਰਤੀ ਬਣਾ ਰਹੇ ਹੋ ਤੇ ਕੀ ਕੀ ਸੋਚ ਕੇ ਬਣਾ ਰਹੇ ਹੋ?
ਜੀ। ਅਸੀਂ ਨਾ ਇੱਥੇ ਦੇਸ਼ ਭਗਤਾਂ ਦੀ ਯਾਦ ਦੇ ਵਿੱਚ ਮਹਾਨ ਦੇਸ਼ ਭਗਤ ਪਾਰਕ ਦਾ ਨਿਰਮਾਣ ਕਰ ਰਹੇ ਹਾਂ ਅਤੇ ਜਦੋਂ ਸਾਨੂੰ ਇਹ ਖਬਰ ਮਿਲੀ ਵੀ Sidhu Moosewala ਦਾ ਜਿਹੜਾ ਹੈਗਾ ਕਤਲ ਹੋ ਗਿਆ, ਅਤੇ ਉਦੋਂ ਸਾਡਾ ਮਨ ਬਹੁਤ ਉਦਾਸ ਹੋ ਗਿਆ, ਕਿਉਂਕਿ ਇਸ ਮਹਾਨ ਗਾਇਕ ਦੇ ਨਾਲ ਸਾਡੀਆਂ ਕੁਛ ਯਾਦਾਂ ਵੀ ਜੁੜੀਆਂ ਹੋਈਆਂ। ਦੋ ਹਜ਼ਾਰ ਸੋਲਾਂ 'ਚ ਨਾ ਮੈਂ ਕੁਝ ਲਾਈਨਾਂ ਲਿਖੀਆਂ ਸੀ, ਉਹ ਗਾ ਕੇ ਪਾਈਆਂ ਸੀ ਅਤੇ ਇਹਨਾਂ ਨੇ ਮੈਨੂੰ ਫੋਨ ਕੀਤਾ ਸੀਗਾ ਅਕਤੂਬਰ ਦੋ ਹਜ਼ਾਰ ਸੋਲਾਂ 'ਚ, ਅਤੇ ਦੂਸਰਾ ਫੋਨ ਇਹਨੇ ਕੀਤਾ ਸੀ ਸਾਨੂੰ ਜਦੋਂ ਅਸੀਂ ਕਿਸਾਨ ਅੰਦੋਲਨ ਦੇ ਵਿੱਚ ਬਲਦਾਂ ਵਾਲੀ ਟਰਾਲੀ ਲੈ ਕੇ ਗਏ। ਉਹ ਬ- ਬਲਦਾਂ ਵਾਲੀ ਟਰਾਲੀ ਬਹੁਤ ਫੇਮਸ ਹੋਈ ਸੀਗੀ ਕਿਸਾਨ ਅੰਦੋਲਨ ਦਿੱਲੀ 'ਚ, ਅਤੇ ਉਦੋਂ ਵੀ ਉਹਨਾਂ ਨੂੰ ਸਾਡਾ ਜਿਹੜਾ ਕੰਮ ਬਹੁਤ ਪਸੰਦ ਆਇਆ ਸੀਗਾ। ਸਾਡਾ ਮਨ ਫਿਰ ਬਹੁਤ ਉਦਾਸ ਹੋਇਆ ਜਦੋਂ ਅਸੀਂ ਸੋਚਿਆ ਵੀ ਇੰਨਾ ਵਿਸ਼ਵ ਪੱਧਰ ਦਾ ਕਲਾਕਾਰ ਆ, Punjab ਦਾ, ਜਿਨ੍ਹਾਂ ਨੇ ਮਾਣ ਜਿਹੜਾ ਹੈਗਾ ਪੂਰੀ ਦੁਨੀਆ ਦੇ ਵਿੱਚ ਫੈਲਾਇਆ, ਅਤੇ ਉਸ ਮਹਾਨ ਸ਼ਖਸੀਅਤ ਦਾ ਜਿਹੜਾ ਹੈਗਾ ਅੰਤ ਬਹੁਤ ਦਰਦਨਾਕ ਹੋਇਆ। ਅਤੇ ਅਸੀਂ ਉਸ ਉਦਾਸੀ ਦੇ ਵਿੱਚ ਹੀ ਅਸੀਂ ਸੋਚਿਆ ਕਿ ਆਪਣੀ ਮੂਰਤੀ ਕਲਾ ਦੇ ਨਾਲ ਉਸ ਮਹਾਨ ਵਿਛੜੀ ਰੂਹ ਨੂੰ ਜਿਹੜੀ ਆ ਸ਼ਰਧਾ ਦੇ ਫੁੱਲ ਭੇਟ ਕਰਨੇ ਆ, ਅਤੇ ਅਸੀਂ ਇਹ ਪੋਰਟਰੇਟ ਸ਼ੁਰੂ ਕੀਤਾ।
ਕਿ ਕਦੋਂ ਸ਼ੁਰੂ ਕੀਤਾ ਤੇ ਔਰ ਕਿੰਨਾ ਦਿਨ ਟਾਈਮ ਲੱਗਣਾ ਹੈ ਤਿਆਰ ਹੋਣ ਨੂੰ?
ਹਾਂ, ਟਾਈਮ ਅਜੇ ਲੱਗਣਾ ਕਿਉਂਕਿ ਦੋ ਸਟੈਚੂ ਇਹ ਅਸੀਂ ਬਣਾਏ। ਇਹ ਸਿਰਫ ਜਿਹੜਾ ਹੈਗਾ ਇਹ ਸਟੈਚੂ ਸਿਰਫ ਸ਼- ਸ਼ਰਧਾ ਦੇ ਫੁੱਲ ਭੇਟ ਕਰਨ ਲਈ ਆ। ਜਿਹੜਾ ਦੂਸਰਾ ਸਟੈਚੂ ਉਹ ਗੁਪਤ ਬਣਾ ਰਹੇ ਆ, ਉਹ ਫੁੱਲ ਸਾਈਜ਼ ਆ, ਆਦਮ ਕੱਦ ਬੁੱਤ ਹੈ, ਉਹ ਉੱਥੇ ਉਹਨਾਂ ਦੇ ਪਿੰਡ ਹੀ ਲਾਇਆ ਜਾਣਾ। ਪਰ ਇਹ ਜਿਹੜਾ ਹੈਗਾ ਇਹ ਮਹਾਨ ਦੇਸ਼ ਭਗਤ ਪਾਰਕ ਦੇ ਵਿੱਚ ਹੀ ਲਗਾਇਆ ਜਾਊਗਾ, ਜਿਹਦੇ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਬਣਾਇਆ। ਇਹ ਦੋ ਅਸੀਂ ਜਿਹੜੇ ਬਰਾ ਬਰਾਬਰ ਸਟੈਚੂ ਤਿਆਰ ਕਰ ਰਹੇ ਹਾਂ।
ਕਿਉਂਕਿ ਉਹ ਜਿਹੜਾ ਹੈਗਾ ਮਹਾਨ ਗਾਇਕ ਜਿਸ ਨੇ Punjab ਦੀ ਨੌਜਵਾਨ ਪੀੜ੍ਹੀ ਨੂੰ ਦੁਬਾਰਾ ਖੇਤਾਂ ਦੇ ਨਾਲ ਜੋੜਿਆ, ਦੁਬਾਰਾ ਹੱਥੀਂ ਕੰਮ ਕਰਨ ਦੀ ਆਦਤ ਪਾਈ। ਮੁੰਡੇ ਜਿਹੜੇ ਹੈਗੇ ਆ ਉਹ ਦੁਬਾਰਾ ਪੱਗਾਂ ਬੰਨ੍ਹਣ ਲੱਗੇ, ਜਿਹੜੇ ਆਪਣੇ ਵਿਰਸੇ ਨੂੰ ਭੁੱਲਦੇ ਜਾ ਰਹੇ ਸੀਗੇ, ਆਪਣੇ ਹੱਥੀਂ ਕੰਮ ਕਰਨ ਨੂੰ ਤਰਜੀਹ ਦੇਣ ਲੱਗੇ। ਸ਼ਹਿਰਾਂ ਤੋਂ ਹਟ ਕੇ ਪਿੰਡਾਂ ਦੇ ਵਿੱਚ ਉਹ ਆਪਣੇ ਜਿਹੜੇ ਘਰਾਂ ਦੇ ਵਿੱਚ ਉਹਨਾਂ ਨੇ ਰਹਿਣਾ ਸ਼ੁਰੂ ਕਰ ਦਿੱਤਾ। ਨਹੀਂ ਪਹਿਲਾਂ ਜਿਹੜੇ ਬਹੁਤ ਸਾਰੇ ਪਰਿਵਾਰ ਹੈ ਉਹਨਾਂ ਦੇ ਬੱਚੇ ਜਿਹੜੇ ਆ ਉਹ ਸ਼ਹਿਰਾਂ ਦਾ ਰੁਖ ਅਖਤਿਆਰ ਕਰਦੇ ਸੀ, ਅਤੇ ਉਹਨਾਂ ਨੇ ਵੇਖਿਆ Sidhu Moosewala ਜਿਹੜਾ ਉਹ ਇੰਨਾ ਫੇਮਸ ਹੋਣ ਦੇ ਬਾਵਜੂਦ ਆਪਣੇ ਪਿੰਡ ਨਾਲ ਜੁੜਿਆ ਅਤੇ ਲੋਕਾਂ ਨੂੰ ਆਪਣੇ ਪਿੰਡ ਚੰਗੇ ਲੱਗਣ ਲੱਗੇ, ਆਪਣੇ ਟਰੈਕਟਰਾਂ 'ਤੇ ਆਪ ਪੈਲੀਆਂ ਆਪਣੀ ਜ਼ਮੀਨਾਂ ਵਾਹੁਣ ਲੱਗੇ, ਖੇਤਾਂ ਦੇ ਨਾਲ ਜੁੜੇ, ਹੱਥੀਂ ਕੰਮ ਕਰਨ ਲੱਗੇ, ਅਤੇ ਇਸ ਕਰਕੇ ਉਹਦਾ ਕੋਈ ਸਾਨੀ ਨਹੀਂ। ਨਹੀਂ ਆਮ ਕਰਕੇ ਪੰਜਾਬੀ ਗਾਇਕ ਬਹੁਤ ਛੇਤੀ ਪੈਰ ਛੱਡਦੇ ਆ, ਥੋੜ੍ਹਾ ਜਿਹਾ ਪੈਸਾ ਆ ਜੇ ਅਤੇ ਸ਼ਹਿਰਾਂ ਵੱਲ ਨੂੰ ਭੱਜਦੇ ਆ, ਆਪਣੀ ਬੋਲ ਬਾਣੀ ਬਦਲ ਲੈਂਦੇ ਆ, ਆਪਣੀ ਲਿਬਾਸ ਬਦਲ ਲੈਂਦੇ। ਪਰ Sidhu Moosewala ਦਾ ਆਪਾਂ ਲਿਬਾਸ ਵੀ ਵੇਖਦੇ ਹਾਂ ਬਿਲਕੁਲ ਸਾਦਗੀ ਨਾਲ, ਉਹਦਾ ਆਪਾਂ ਬੋਲ ਬਾਣੀ ਵੀ ਉਹਦੀ ਵੇਖੀ ਹੈ ਕਿ ਆਮ ਠੇਠ ਪੰਜਾਬੀ ਦੇ ਵਿੱਚ ਉਹ ਗੱਲ ਕਰਦਾ ਸੀ। ਉਹਨੇ ਪੰਜਾਬੀ ਨੂੰ ਬਹੁਤ ਉਚਾਈਆਂ 'ਤੇ ਪਹੁੰਚਾਉਣ ਦਾ ਯਤਨ ਕੀਤਾ।